ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ-ਉਵੇਂ ਹੇਠਲੇ ਪੱਧਰ ਤੇ ਰਾਜਨੀਤਿਕ ਦਲਾਂ ਵਿੱਚ ਹਲਚਲ ਤੇਜ਼ ਹੋ ਗਈ ਹੈ। ਰਾਜਨੀਤਿਕ ਪਾਰਟੀਆਂ ਦੇ ਵਰਕਰ ਇੱਕ ਦੂਸਰੇ ਦੀਆਂ ਪਾਰਟੀਆਂ ਵਿੱਚ ਸ਼ਾਮਿਲ ਹੋ ਰਹੇ ਨੇ। ਐਸੇ ਲੜੀ ਦੇ ਤਹਿਤ ਅੱਜ ਭਵਾਨੀਗੜ੍ਹ ਦੇ ਨੇੜਲੇ ਪਿੰਡ ਰੇਤਗੜ੍ਹ ਵਿੱਚ ਦੋ ਦਰਜਨ ਦੇ ਕਰੀਬ ਅਕਾਲੀ ਤੇ ਕਾਂਗਰਸੀ ਵਰਕਰਾਂ ਨੇ ਆਪਣੀ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਆਪ ਵਿੱਚ ਸ਼ਾਮਿਲ ਹੋਏ ਅਕਾਲੀ ਦਲ ਨਾਲ ਸੰਬੰਧਿਤ ਵਰਕਰਾਂ ਨੇ ਆਖਿਆ ਹੈ ਕਿ ਅਕਾਲੀ ਦਲ ਵਿੱਚ ਹਰੇਕ ਵਿਅਕਤੀ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ ਅਤੇ ਉਹਨਾਂ ਦੀਆਂ ਨੀਤੀਆਂ ਤੋਂ ਵੀ ਸੰਤੁਸ਼ਟ ਨਹੀਂ ਸਨ। ਆਪ ਵਿੱਚ ਸ਼ਾਮਿਲ ਹੋਏ ਸਾਰੇ ਵਰਕਰਾਂ ਨੇ ਆਖਿਆ ਹੈ ਕਿ ਆਗਾਮੀ ਲੋਕ ਸਭਾ ਚੋਣਾਂ ਵਿੱਚ ਸੂਬੇ ਦੇ ਲੋਕ ਆਪ ਨੂੰ ਵੱਡੇ ਬਹੁਮਤ ਨਾਲ ਜਿੱਤ ਦਰਜ ਕਰਵਾਉਣਗੇ। Azad Tv News ਦੇ ਲਈ ਭਵਾਨੀਗੜ੍ਹ ਤੋਂ ਸ਼ਿੰਦਰਪਾਲ ਦੀ ਰਿਪੋਰਟ।
ਕਿੰਨੇ ਕੁ ਬੰਦੇ ਸ਼ਾਮਲ ਹੋਏ ਅੱਜ?
ਅੱਜ ਪਿੰਡ ਰੇਤਗੜ੍ਹ ਦੇ ਵਿੱਚ ਵੀਹ ਮੁੰਡਿਆਂ ਦੀ ਜੁਆਇਨ ਜਿਹੜੀ ਹੈਗੀ ਆ ਉਹ ਅੱਜ ਹੋਈ ਹੈਗੀ, ਕਿਉਂਕਿ ਪਾਰਟੀ ਦੀ ਸੋਚ ਸੀ ਇੱਕ ਇੱਕ ਇਨਕਲਾਬ ਦੀ ਲਹਿਰ ਸੀਗੀ ਜਿਹੜੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਤੋਂ ਸ਼ੁਰੂ ਕੀਤੀ ਸੀ, ਤੇ ਉਹੀ ਲਹਿਰ ਨੂੰ ਬਰਕਰਾਰ ਰੱਖਦੇ ਹੋਏ ਇੱਕ ਦਿੱਲੀ ਦੀ ਜਿਹੜੀ ਪਾਲਿਸੀ ਹੈ, ਦਿੱਲੀ ਦੇ ਕੰਮਾਂ ਤੋਂ ਰੁਝਾਨ ਤੋਂ ਲੈ ਕੇ ਉਹਨਾਂ ਤੋਂ ਖੁਸ਼ ਹੋ ਕੇ, ਮਤਲਬ ਐਂ ਕਹ ਲਓ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਵੀਹ ਬੰਦਿਆਂ ਦੀ ਜਿਹੜੀ ਟੀਮ ਹੈ ਰੇਤਗੜ੍ਹ ਪਿੰਡ ਦੇ ਵਿੱਚ ਜੁਆਇਨ ਕੀਤੀ ਹੈ।
ਕਿਹੜੀ ਪਾਰਟੀ ਸੀ ਇਹ ਨੌਜਵਾਨ ਪਹਿਲਾਂ?
ਇਹ ਅਕਾਲੀ ਦਲ 'ਚ ਸੀਗੇ, ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਕਾਲੀ ਦਲ ਦਾ ਪਿੱਛੇ ਹੁਣ ਜਿਹੜੇ ਪੰਚਾਇਤੀ ਚੋਣਾਂ ਨੇ ਉਹਦੇ ਵਿੱਚ ਸਫਾਇਆ ਵੀ ਹੋ ਗਿਆ, ਤੇ ਉਹਨਾਂ ਨੂੰ ਹੀ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ 'ਚ ਇਹਨਾਂ ਨੂੰ ਸ਼ਾਮਲ ਕੀਤਾ।
ਕੱਲੇ ਅਕਾਲੀ ਦਲ ਚੋਂ ਆਏ ਨਿਸ਼ਾਨ ਛੱਡ ਕੇ?
ਹਾਂਜੀ ਹਾਂ, ਇਹ ਅਕਾਲੀ ਦਲ ਦੀ
ਕਿੰਨੇ ਬੰਦੇ ਜੀ?
ਵੀਹ ਬੰਦਿਆਂ ਦੀ ਟੀਮ ਹੈ ਜੀ।
ਅੱਛਾ, ਤੇ ਹੋਰ ਪਿੰਡਾਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਪਾਰਟੀ ਨੂੰ?
ਸਾਰੇ ਪਿੰਡਾਂ 'ਚ ਇਹੀ ਰੁਝਾਨ ਹੈ ਜੀ। ਆਉਣ ਵਾਲੇ ਟਾਈਮ 'ਚ ਹੁਣ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਪਿੰਡਾਂ ਦੇ ਵਿੱਚ ਇਹੀ ਕੁਝ ਦੇਖਣ ਨੂੰ ਮਿਲੇਗਾ।
ਅੱਜ ਜਿਹੜੇ ਨੌਜਵਾਨ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਮੈਂ ਸਮਝਦਾ ਵੀ ਇੱਕ ਪਾਰਟੀ ਨੂੰ ਬਹੁਤ ਵੱਡੀ ਇਹਦੇ ਨਾਲ ਹੱਲਾਸ਼ੇਰੀ ਮਿਲਣੀ ਹੈ, ਕਿਉਂਕਿ ਨੌਜਵਾਨ ਹੀ ਤਬਦੀਲੀ ਲੈ ਕੇ ਆਉਂਦੇ ਨੇ, ਨੌਜਵਾਨ ਹੀ ਪਾਰਟੀਆਂ ਨੂੰ ਜਾਂ ਸੰਗਠਨ ਨੂੰ ਕਾਮਯਾਬ ਕਰਦੇ ਨੇ। ਨੌਜਵਾਨਾਂ ਦੇ ਕੋਲ ਸਮਾਂ ਵੀ ਹੁੰਦਾ ਤੇ ਇੱਕ ਪਾਵਰ ਵੀ ਹੁੰਦੀ ਹੈ, ਜਿਹੜੇ ਕਿ ਕ੍ਰਾਂਤੀ ਲਿਆਉਣ ਦੇ ਵਿੱਚ ਬੜੀ ਯੋਗਦਾਨ ਪਾਉਂਦੇ ਨੇਗੇ।
ਤੇ ਹੋਰ ਕਿਸ ਤਰ੍ਹਾਂ ਦਾ ਚੱਲ ਰਿਹਾ ਪਾਰਟੀ ਦਾ ਰੁਝਾਨ?
ਪਾਰਟੀ ਦਾ ਬਹੁਤ ਵਧੀਆ ਰੁਝਾਨ ਚੱਲ ਰਿਹਾ। ਇੱਥੋਂ ਸਾਡੇ ਉਮੀਦਵਾਰ ਪਾਰਲੀਮੈਂਟ ਦੇ ਭਗਵੰਤ ਮਾਨ ਜੀ ਨੇ, ਤੇ ਪਹਿਲਾਂ ਉਹ ਦੋ ਲੱਖ ਤੋਂ ਉੱਪਰ ਵੋਟਾਂ ਨਾਲ ਜਿੱਤੇ ਸੀਗੇ, ਪਰ ਇਸ ਵਾਰੀ ਦਾ ਜਿਹੜਾ ਰੁਝਾਨ ਹੈ ਉਹ ਬਹੁਤ ਵਧੀਆ ਹੈ। ਇਸ ਵਾਰੀ ਵੀ ਭਗਵੰਤ ਮਾਨ ਜੀ ਰਿਕਾਰਡ ਤੋੜ ਵੋਟਾਂ ਦੇ ਜਿੱਤਣਗੇ। ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਇਸ ਵਾਰੀ ਆਮ ਆਦਮੀ ਪਾਰਟੀ ਦਾ ਰੁਝਾਨ ਹੈ, ਕਿਉਂਕਿ
ਰਵੀ ਸਿੰਘ ਜੀ, ਪਹਿਲਾਂ ਕਿਹੜੀ ਪਾਰਟੀ ਸੀ ਤੁਸੀਂ?
ਪਹਿਲਾਂ ਅਕਾਲੀ ਦਲ ਪਾਰਟੀ 'ਚ ਸੀ ਅਸੀਂ।
ਫੇਰ ਕੀ ਹੋਇਆ?
ਉਹਨਾਂ ਦੀ ਪਾਰਟੀ ਸਾਨੂੰ ਵਧੀਆ ਹੀ ਲੱਗੀ ਅਤੇ ਹੁਣ ਉਹਨਾਂ ਦੀ ਨੀਤੀ ਕਰਕੇ ਅਤੇ ਹੁਣ ਅਸੀਂ ਆਮ ਪਾਰਟੀ ਦੇ ਨਾਲ ਜੁੜੇ ਹੋਏ ਹੈਗੇ।
ਆਮ ਪਾਰਟੀ 'ਚ ਕੀ ਦੇਖਿਆ ਤੁਸੀਂ?
ਆਮ ਪਾਰਟੀ ਵਧੀਆ ਪਾਰਟੀ ਹੈ ਜੀ, ਆਮ ਪਾਰਟੀ।
ਪਾਰਟੀ ਛੱਡ ਕੇ ਸ਼ਾਮਲ ਹੋਏ ਸੀ?
ਕਾਂਗਰਸ ਪਾਰਟੀ ਛੱਡ ਕੇ ਇੱਧਰ ਸ਼ਾਮਲ ਹੋਇਆ ਜੀ।
ਕੀ ਦੇਖਿਆ ਤੁਸੀਂ?
ਇਹ ਪਾਰਟੀ ਸਾਨੂੰ ਬਹੁਤ ਵਧੀਆ ਲੱਗੀ ਜੀ।
ਹਾਂ।